ਕਿਸੇ ਦੀ ਚਿਹਰੇ ਤੇ ਸਮਾਈਲ ਆਵੇ ਤੇਰੀ ਵਜ੍ਹਾ ਕਰਕੇ, ਕੁਛ ਐਸਾ ਕਰ। ਕਿਸੇ ਦੇ ਚਿਹਰੇ ਤੇ ਹਾਸਾ ਆਵੇ ਤੇਰੀ ਵਜ੍ਹਾ ਕਰਕੇ, ਕੁਝ ਐਸਾ ਕਰ। ਐਸਾ ਕੁਝ ਨਾ ਕਰੀਂ ਤੇਰੇ ਕਰਕੇ ਕਿਸੇ ਦੀਆਂ ਅੱਖਾਂ ਚੋਂ ਅੱਥਰੂ ਆਉਣ। ਕਦੀ ਕੁਝ ਐਸਾ ਨਾ ਕਰ ਤੇਰੇ ਕਰਕੇ ਅੱਥਰੂ ਆਉਣ। ਤੁਹਾਨੂੰ ਪੁੱਛਦਾ, ਤੇਰੇ ਕਰਕੇ ਤੇਰੀ ਮਾਂ ਦੀਆਂ ਅੱਖਾਂ 'ਚ ਅੱਥਰੂ ਤੇ ਨਹੀਂ ਆਉਂਦੇ ਕਦੇ? ਤੇਰੇ ਕਰਕੇ ਤੇਰੇ ਘਰ ਵਾਲੀ ਰੋਂਦੀ ਤੇ ਨਹੀਂ ਕਦੀ? ਤੇਰੇ ਕਰਕੇ ਸਮਾਈਲ ਆਉਣੀ ਚਾਹੀਦੀ ਹੈ, ਇਦਾਂ ਦਾ ਬਣ ਵੀਰਾ। ਤੇਰੇ ਕਰਕੇ ਹਾਸਾ ਆਉਣਾ ਚਾਹੀਦਾ, ਤੇਰੀ ਵਜ੍ਹਾ ਕਰਕੇ। ਹੱਸਣ ਦੀ ਵਜ੍ਹਾ ਬਣ, ਰੋਣ ਦੀ ਨਹੀਂ।